ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੰਜਾਬ ਸਰਕਾਰ ਨੇ ਇੱਕ ਹੋਰ ਪੱਤਰ ਜਾਰੀ ਕੀਤਾ। ਉਸ ਪੱਤਰ ਦੇ ਵਿੱਚ ਪੰਜਾਬ ਦੇ ਵੱਖ-ਵੱਖ ਵਿਭਾਗਾਂ ਨੂੰ ਕੁਝ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਸੋ ਉਸ ਬਾਰੇ ਜਾਣਕਾਰੀ ਲੈਂਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਹਾਂਜੀ ਦੋਸਤੋ, ਜੇਕਰ ਇਸ ਪੱਤਰ ਦੀ ਗੱਲ ਕਰੀਏ ਤਾਂ ਇਹ ਪੱਤਰ ਫਾਈਨਾਂਸ ਵਿਭਾਗ ਨੂੰ ਪੰਜਾਬ ਸਰਕਾਰ ਵੱਲੋਂ 23/4/2025 ਨੂੰ ਜਿਹੜਾ ਕਿ ਮੁੜ ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਨੂੰ ਹਦਾਇਤ ਕੀਤੀ ਗਈ ਹੈ ਕਿ 17/7/2020 ਤੋਂ ਬਾਅਦ ਭਰਤੀ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਕੇਂਦਰ ਦਾ ਸੱਤਵਾਂ ਪੇ ਕਮਿਸ਼ਨ ਜਿਹੜਾ ਕਿ ਅਦਾ ਕੀਤਾ ਜਾ ਰਿਹਾ, ਉਸ ਨੂੰ ਦੇਖਦੇ ਹੋਏ ਇਹ ਪੱਤਰ ਜਾਰੀ ਕੀਤਾ ਗਿਆ ਹੈ। ਕਿਸੇ ਵੀ ਵਿਭਾਗ ਵੱਲੋਂ ਜਿਹੜੀਆਂ ਅਮੈਂਡਮੈਂਟਸ ਨੇ, ਸੋਧਾਂ ਨੇ ਨਹੀਂ ਕੀਤੀਆਂ ਗਈਆਂ ਤਾਂ ਸਰਵਿਸ ਰੂਲਸ ਦੇ ਵਿੱਚ ਉਹ ਕੀਤੀਆਂ ਜਾਣ। ਇਹ ਖਾਸ ਗੱਲ ਜਿਹੜੀ ਕਿ ਇਸ ਪੱਤਰ ਦੇ ਵਿੱਚ ਲਿਖੀ ਗਈ ਹੈ, 17/7/2020 ਤੋਂ ਬਾਅਦ ਭਰਤੀਆਂ ਜਿੰਨੀਆਂ ਵੀ ਹੋਈਆਂ ਨੇ ਉਹਨਾਂ ਉੱਪਰ ਸਰਵਿਸ ਰੂਲਸ ਜਿਹੜੇ ਨੇ ਅਗਰ ਅਮੈਂਡਮੈਂਟ ਕਰਨੀ ਹੈ ਤਾਂ ਸੱਤਵੇਂ ਪੇ ਕਮਿਸ਼ਨ ਦੇ ਸੰਬੰਧ ਦੇ ਵਿੱਚ 17/7/2020 ਦੀ ਜਿਹੜੀ ਡੇਟ ਹੈ, ਇਸ ਡੇਟ ਤੋਂ ਬਾਅਦ ਜਿੰਨੀਆਂ ਵੀ ਭਰਤੀਆਂ ਹੋਈਆਂ ਨੇ ਵੱਖ-ਵੱਖ ਵਿਭਾਗਾਂ ਦੇ ਵਿੱਚ, ਉਹਨਾਂ ਉੱਪਰ ਜਿਹੜੀ ਕਿ ਨੋਟੀਫਿਕੇਸ਼ਨ ਇਹ ਲਾਗੂ ਹੋਣੀ ਚਾਹੀਦੀ ਹੈ, ਜਿਸ ਨਾਲ ਪੰਜਾਬ ਦੇ ਜਿਹੜੇ ਮੁਲਾਜ਼ਮ ਨੇ ਜਿਨ੍ਹਾਂ ਦੀ ਭਰਤੀ ਇਸ ਮਿਤੀ ਤੋਂ ਬਾਅਦ ਹੋਈ ਹੈ, ਉਹਨਾਂ ਉੱਪਰ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਨਹੀਂ ਬਲਕਿ ਕੇਂਦਰ ਦਾ ਸੱਤਵਾਂ ਪੇ ਕਮਿਸ਼ਨ ਦੇ ਮੁਤਾਬਕ ਹੀ ਜਿਹੜੀ ਤਨਖਾਹ ਦੀ ਅਦਾਇਗੀ ਕੀਤੀ ਜਾਣੀ ਬਣਦੀ ਹੈ। ਪਰ ਇਸ ਪੱਤਰ ਦੇ ਵਿੱਚ ਖਾਸ ਗੱਲ ਇਹ ਹੈ ਕਿ ਇਸ ਪੱਤਰ ਤੋਂ ਬਾਅਦ ਪੰਜਾਬ ਦੇ ਜਿਹੜੇ ਸਿਵਲ ਸਕੱਤਰਤ ਦੇ ਜਿਹੜੇ ਮੁਲਾਜ਼ਮ ਜਥੇਬੰਦੀਆਂ ਨੇ ਉਹਨਾਂ ਵੱਲੋਂ ਇਹ ਪੱਤਰ ਜਿਹੜਾ ਕਿ ਇੱਕ ਹੋਰ ਪੱਤਰ ਜਾਰੀ ਕੀਤਾ ਗਿਆ ਹੈ ਕਿ ਮੁੱਖ ਮੰਤਰੀ ਪੰਜਾਬ ਨੂੰ, ਕਿ ਵਿੱਤ ਮੰਤਰੀ ਪੰਜਾਬ, ਮਾਨਯੋਗ ਮੁੱਖ ਸਕੱਤਰ ਪੰਜਾਬ ਨੂੰ, ਕਿ ਜਿਸ ਵਿੱਚ ਇਹ ਬੇਨਤੀ ਕੀਤੀ ਗਈ ਹੈ ਕਿ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਅਤੇ ਸੁਪਰੀਮ ਕੋਰਟ ਵਿਖੇ ਜਿਹੜਾ Saurabh Sharma versus State of Punjab ਸਰਕਾਰ ਦੇ ਵਿਰੁੱਧ CWP 15896 2023 ਚੱਲ ਰਹੀ ਸੀ, ਜਿਸ ਦਾ ਫੈਸਲਾ ਆਖਿਰਕਾਰ ਸੁਪਰੀਮ ਕੋਰਟ ਨੇ ਪੰਜਾਬ ਦੇ ਇਹਨਾਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਦਿੱਤਾ ਸੀ। ਸੌਰਵ ਸ਼ਰਮਾ ਜਿਹੜੇ ਸੀ ਉਹਨਾਂ ਦੁਆਰਾ ਪਟੀਸ਼ਨ ਦਾਇਰ ਕੀਤੀ ਗਈ ਸੀ। ਇਸ ਆਧਾਰ ਤੇ ਜੋ ਫੈਸਲਾ ਬਣਾਇਆ ਗਿਆ ਸੀ, ਇਸ ਪਟੀਸ਼ਨ ਨੂੰ ਇਸ ਚਿੱਠੀ ਦੇ ਵਿੱਚ ਲਿਖਿਆ ਗਿਆ ਹੈ ਕਿਉਂਕਿ ਸਰਵਿਸ ਰੂਲਜ਼ ਅਮੈਂਡਮੈਂਟ ਜਿਹੜੇ ਪੰਜਾਬ ਸਰਕਾਰ ਵੱਲੋਂ ਨਹੀਂ ਕੀਤੇ ਗਏ, ਜਿਸ ਕਰਕੇ ਉਹਨਾਂ ਨੂੰ 2016 ਦੇ ਪੰਜਾਬ ਦੇ ਸਕੇਲ ਜਿਹੜੇ ਕਿ ਦਿੱਤੇ ਗਏ ਨੇ। ਸੋ ਇਹ ਬੇਨਤੀ ਜਿਹੜੀ ਕਿ ਕੀਤੀ ਗਈ ਹੈ ਕਿ ਇਸ ਪੱਤਰ ਦੇ ਵਿੱਚ ਕਿ 17/7/2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਦੇ ਉੱਪਰ ਪੰਜਾਬ ਦੇ ਜਿਹੜੇ ਸਕੇਲ ਨੇ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ ਤੇ ਕੇਂਦਰ ਦੇ ਜਿਹੜੇ ਸਕੇਲ ਨੇ ਉਹਨਾਂ ਨੂੰ ਸਿਰੇ ਤੋਂ ਰੱਦ ਕਰ ਦਿੱਤਾ ਜਾਵੇ, ਕਿਉਂਕਿ ਪੱਤਰ ਦੇ ਵਿੱਚ ਇਹ ਗੱਲ ਲਿਖੀ ਗਈ ਹੈ ਕਿ ਜੇਕਰ ਜਿਹੜੀਆਂ ਹਦਾਇਤਾਂ ਨੇ ਉਹ 23/4/2025 ਨੂੰ ਜਾਰੀ ਕੀਤੀਆਂ ਗਈਆਂ ਨੇ, ਸਰਵਿਸ ਰੂਲ ਅਮੈਂਡ ਕਰਕੇ ਇਹਨਾਂ ਸਕੇਲਾਂ ਸੰਬੰਧੀ ਨੋਟੀਫਿਕੇਸ਼ਨ ਜਾਂ ਅਮੈਂਡਮੈਂਟ ਜਿਹੜੀ ਕਿ ਉਹ ਜਾਰੀ ਕੀਤੀ ਜਾਣੀ ਚਾਹੀਦੀ ਹੈ। ਪਰ ਇਸ ਪੱਤਰ ਦੇ ਵਿੱਚ ਜਿਹੜਾ ਸਿਵਲ ਸਕੱਤਰ ਦੇ ਮੁਲਾਜ਼ਮ ਜਥੇਬੰਦੀਆਂ ਵੱਲੋਂ ਲਿਖਿਆ ਗਿਆ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਸੰਭਵ ਨਹੀਂ ਕਿਸੇ ਤਰ੍ਹਾਂ ਵੀ ਕੋਈ ਅਮੈਂਡਮੈਂਟ ਜਿਹੜੀ ਕਿ ਨਹੀਂ ਹੋ ਸਕਦੀ। ਸੋ ਇਹ ਬੇਨਤੀ ਜਿਹੜੀ ਕਿ ਸਿਵਲ ਸਕੱਤਰ ਦੇ ਮੁਲਾਜ਼ਮਾਂ ਵੱਲੋਂ ਕੀਤੀ ਗਈ ਹੈ ਕਿ ਪੰਜਾਬ ਦੇ ਜਿਹੜੇ ਸਮੂਹ ਮੁਲਾਜ਼ਮ ਨੇ, ਉਹਨਾਂ ਨੂੰ ਕੇਂਦਰ ਦੇ ਨਹੀਂ ਬਲਕਿ ਪੰਜਾਬ ਦੇ ਸਕੇਲ ਦਿੱਤੇ ਜਾਣ। 23/4/2025 ਦਾ ਜਿਹੜਾ ਪੱਤਰ ਹੈ, ਉਸ ਨੂੰ ਰੱਦ ਕੀਤਾ ਜਾਵੇ। ਇਸ ਪੱਤਰ ਦੇ ਮੁਤਾਬਕ ਜਿਹੜੀ ਖਾਸ ਗੱਲ ਆਖੀ ਗਈ ਹੈ, ਉਹ ਰੂਲਸ ਦੇ ਅਮੈਂਡਮੈਂਟ ਕਰਨ ਦੀ ਉਹ ਨਾ ਕਰਦੇ ਹੋਏ ਪੰਜਾਬ ਦੇ ਜਿਹੜੇ ਸਮੂਹ ਮੁਲਾਜ਼ਮ ਨੇ, ਜਿੰਨਾ ਜੇਕਰ ਅੱਜ ਦੇ ਸਮੇਂ ਦੇ ਵਿੱਚ ਗੱਲ ਕਰੀਏ, 23/4/2025 ਤੋਂ ਪਹਿਲਾਂ ਜਿੰਨੀਆਂ ਵੀ ਭਰਤੀਆਂ ਪੰਜਾਬ ਦੇ ਵਿੱਚ ਹੋਈਆਂ ਨੇ, ਪੰਜਾਬ ਦੇ ਸਕੇਲ ਜਿਹੜੇ ਕਿ ਉਹਨਾਂ ਤੇ ਲਾਗੂ ਕੀਤੇ ਜਾਣ। ਸੋ ਆਸ ਕਰਦੇ ਹਾਂ ਦੋਸਤੋ, ਪੰਜਾਬ ਸਰਕਾਰ ਇਸ ਫੈਸਲੇ ਦੇ ਉੱਪਰ ਦੁਬਾਰਾ ਵਿਚਾਰ ਕਰੇਗੀ ਤੇ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਜੋ ਆਪਣੀ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, ਕਿਉਂਕਿ ਉਹਨਾਂ ਉੱਪਰ ਕੇਂਦਰ ਦਾ ਸੱਤਵਾਂ ਪੇ ਕਮਿਸ਼ਨ ਲਗਾਇਆ ਗਿਆ, ਪਰ ਉਹਨਾਂ ਨੂੰ ਭੱਤੇ ਪੰਜਾਬ ਦੇ ਦਿੱਤੇ ਜਾ ਰਹੇ ਨੇ। ਪੰਜਾਬ ਸਰਕਾਰ ਇਸ ਫੈਸਲੇ ਨੂੰ ਬਦਲੇਗੀ ਤੇ ਸਮੂਹ ਮੁਲਾਜ਼ਮਾਂ ਉੱਪਰ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਲਾਗੂ ਕਰੇਗੀ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ, ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।